ਤਿਉਹਾਰਾਂ ਦੇ ਮੱਦੇਨਜ਼ਰ ਸਾਡੇ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਬੰਸ ਸਿੰਘ ਬੈਂਸ ਅਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੋਜ਼ ਡੇਲੀ ਦੀ ਰੂਟੀਨ ਦੀ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਂ ਇਕਬਾਲ ਖਾਨ, ਜਿਹੜਾ ਕਿ ਇਹ ਯੂਪੀ ਦਾ ਰਹਿਣ ਵਾਲਾ, ਉੱਤਰਾਖੰਡ ਦਾ, ਇਹਨੂੰ ਸ਼ੱਕ ਦੇ ਆਧਾਰ 'ਤੇ ਚੈੱਕ ਕੀਤਾ। ਚੈਕਿੰਗ ਦੌਰਾਨ ਇਹਦੇ ਕੋਲੋਂ ਸਾਨੂੰ 1 ਕਿਲੋ ਜਿਹੜੀ ਅਫੀਮ ਜਿਹੜੀ ਉਹ ਬਰਾਮਦ ਹੋਈ ਹੈ। ਅਸੀਂ ਕੱਲ੍ਹ ਇਹਦੇ 'ਤੇ FIR number 152 18 6185 ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਤੋਂ ਇੱਕ ਦਿਨ ਦਾ ਜਿਹੜਾ ਉਹ ਪੁਲਿਸ ਰਿਮਾਂਡ ਹਾਸਲ ਕੀਤਾ ਹੈ।
ਸਰ, ਕਿੱਥੋਂ ਫੜਿਆ ਗਿਆ ਜੀ? ਕਿੰਨੀ ਕੁ ਮਾਤਰਾ ਚ ਅਫੀਮ?
ਇਹ ਕੱਲ੍ਹ ਸਾਡੇ ASI ਜਿਹੜੇ ਪਰਮਜੀਤ ਸਿੰਘ, ਉਹਨਾਂ ਨੇ ਜਿਹੜੀ ਰਾਧਾ ਸੁਆਮੀ ਸਰਹੰਦ ਰੋਡ ਉਹਦੇ ਸਾਹਮਣੇ ਨਾਕਾਬੰਦੀ ਕੀਤੀ ਹੋਈ ਸੀ। ਇਹ ਵਿਅਕਤੀ ਬਾਹਰੋਂ ਕਿਸੇ ਜਿੱਦਾਂ ਟੈਂਪੂ ਜਾਂ ਕੋਈ ਬੱਸ ਵਗੈਰਾ 'ਚ ਆ ਰਿਹਾ ਸੀਗਾ, ਜਿਹੜਾ ਨਾਕਾ ਦੇਖ ਕੇ ਥੋੜ੍ਹਾ ਜਿਹਾ ਪਿਛਾਂਹ ਉਤਰ ਗਿਆ, ਜਿਹਨੂੰ ਸਾਡੇ ਮੁਲਾਜ਼ਮਾਂ ਨੇ ਬੜੇ ਵਧੀਆ ਤਰੀਕੇ ਨਾਲ ਮੁਸਤੈਦੀ ਨਾਲ ਫੜ ਕੇ ਇਹਦੀ ਤਲਾਸ਼ੀ ਲਈ ਤਾਂ ਸਾਨੂੰ ਇਹ ਬਰਾਮਦਗੀ ਹੈ ਜਿਹੜੀ ਉਹ ਹੋਈ ਹੈ ਜੀ।
ਸਰ, ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਨਹੀਂ, ਇਸ ਤੋਂ ਪਹਿਲਾਂ ਇਹਦੇ 'ਤੇ ਕੋਈ ਮਾਮਲਾ ਦਰਜ ਨਹੀਂ ਹੈਗਾ, ਪਰ ਅਸੀਂ ਫੇਰ ਵੀ ਇਨਵੈਸਟੀਗੇਸ਼ਨ ਕਰਾਂਗੇ। ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜੇ ਜਿੰਨੇ ਵੀ ਲਿੰਕ ਨੇ, ਇਹ ਕਿੱਥੋਂ ਲੈ ਕੇ ਆਇਆ ਅਤੇ ਕਿਹਨੂੰ ਵੇਚਣੀ ਸੀ, ਉਹ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਆ ਜਾਊਗਾ। ਤਿਉਹਾਰਾਂ ਦੇ ਮੱਦੇਨਜ਼ਰ ਸਾਡੇ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਬੰਸ ਸਿੰਘ ਬੈਂਸ ਅਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੋਜ਼ ਡੇਲੀ ਦੀ ਰੂਟੀਨ ਦੀ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਂ ਇਕਬਾਲ ਖਾਨ, ਜਿਹੜਾ ਕਿ ਇਹ ਯੂਪੀ ਦਾ ਰਹਿਣ ਵਾਲਾ, ਉੱਤਰਾਖੰਡ ਦਾ, ਇਹਨੂੰ ਸ਼ੱਕ ਦੇ ਆਧਾਰ 'ਤੇ ਚੈੱਕ ਕੀਤਾ। ਚੈਕਿੰਗ ਦੌਰਾਨ ਇਹਦੇ ਕੋਲੋਂ ਸਾਨੂੰ 1 ਕਿਲੋ ਜਿਹੜੀ ਅਫੀਮ ਜਿਹੜੀ ਉਹ ਬਰਾਮਦ ਹੋਈ ਹੈ। ਅਸੀਂ ਕੱਲ੍ਹ ਇਹਦੇ 'ਤੇ FIR number 152 18 6185 ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਤੋਂ ਇੱਕ ਦਿਨ ਦਾ ਜਿਹੜਾ ਉਹ ਪੁਲਿਸ ਰਿਮਾਂਡ ਹਾਸਲ ਕੀਤਾ ਹੈ।
ਸਰ, ਕਿੱਥੋਂ ਫੜਿਆ ਗਿਆ ਜੀ? ਕਿੰਨੀ ਕੁ ਮਾਤਰਾ ਚ ਅਫੀਮ?
ਇਹ ਕੱਲ੍ਹ ਸਾਡੇ ASI ਜਿਹੜੇ ਪਰਮਜੀਤ ਸਿੰਘ, ਉਹਨਾਂ ਨੇ ਜਿਹੜੀ ਰਾਧਾ ਸੁਆਮੀ ਸਰਹੰਦ ਰੋਡ ਉਹਦੇ ਸਾਹਮਣੇ ਨਾਕਾਬੰਦੀ ਕੀਤੀ ਹੋਈ ਸੀ। ਇਹ ਵਿਅਕਤੀ ਬਾਹਰੋਂ ਕਿਸੇ ਜਿੱਦਾਂ ਟੈਂਪੂ ਜਾਂ ਕੋਈ ਬੱਸ ਵਗੈਰਾ 'ਚ ਆ ਰਿਹਾ ਸੀਗਾ, ਜਿਹੜਾ ਨਾਕਾ ਦੇਖ ਕੇ ਥੋੜ੍ਹਾ ਜਿਹਾ ਪਿਛਾਂਹ ਉਤਰ ਗਿਆ, ਜਿਹਨੂੰ ਸਾਡੇ ਮੁਲਾਜ਼ਮਾਂ ਨੇ ਬੜੇ ਵਧੀਆ ਤਰੀਕੇ ਨਾਲ ਮੁਸਤੈਦੀ ਨਾਲ ਫੜ ਕੇ ਇਹਦੀ ਤਲਾਸ਼ੀ ਲਈ ਤਾਂ ਸਾਨੂੰ ਇਹ ਬਰਾਮਦਗੀ ਹੈ ਜਿਹੜੀ ਉਹ ਹੋਈ ਹੈ ਜੀ।
ਸਰ, ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਨਹੀਂ, ਇਸ ਤੋਂ ਪਹਿਲਾਂ ਇਹਦੇ ਤੇ ਕੋਈ ਮਾਮਲਾ ਦਰਜ ਨਹੀਂ ਹੈਗਾ, ਪਰ ਅਸੀਂ ਫੇਰ ਵੀ ਇਨਵੈਸਟੀਗੇਸ਼ਨ ਕਰਾਂਗੇ। ਇਹਦੇ ਬੈਕਵਰਡ ਤੇ ਫਾਰਵਰਡ ਜਿਹੜੇ ਜਿੰਨੇ ਵੀ ਲਿੰਕ ਨੇ, ਇਹ ਕਿੱਥੋਂ ਲੈ ਕੇ ਆਇਆ ਤੇ ਕਿਹਨੂੰ ਵੇਚਣੀ ਸੀ, ਉਹ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਆ ਜਾਊਗਾ।